ਬੈਠ ਗਏ ਨੇ। ਮਾਤਾ ਸੁਲੱਖਣੀ ਜੀ ਘਰ ਦੇ ਵਿੱਚ ਦੋ ਪੁੱਤਰ ਨੇ, ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ, ਦੋ ਪੁੱਤਰ ਨੇ। ਪਿਤਾ ਕਾਲੂ ਜੀ ਕੋਲ ਬੈਠੇ, ਮਾਤਾ ਤ੍ਰਿਪਤਾ ਜੀ ਕੋਲ ਬੈਠੇ, ਬੇਬੇ ਨਾਨਕੀ ਵੀ ਨੇ, ਭਾਈਆ ਜੈ ਰਾਮ ਵੀ ਬੈਠਾ ਹੈ। ਸਤਿਗੁਰੂ ਨੇ ਅੱਜ ਆਖਿਆ, ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਤੀ ਫਿਰੈ ਲੁਕਾਈ। ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ, ਚੜਿਆ ਸੋਧਨ ਧਰਤ ਲੁਕਾਈ। ਭਾਈ ਗੁਰਦਾਸ ਜੀ ਕਹਿੰਦੇ ਨੇ, ਕਹਿੰਦੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਧਿਆਨ ਧਰਿਆ ਤੇ ਦਾਤੇ ਨੂੰ ਦਿਖਾਈ ਦਿੱਤਾ, ਸਾਰੀ ਧਰਤੀ ਇਹ ਅਗਨੀ ਦੇ ਵਿੱਚ ਜਲਦੀ ਪਈ ਹੈ। ਸਾਰੀ ਧਰਤੀ, ਸੰਸਾਰ ਦੇ ਵਿੱਚ ਕੀ ਕਰਮ ਹੋ ਰਹੇ ਨੇ? ਕਲ ਕਾਤੇ ਰਾਜੇ ਕਾਸਾਈ, ਧਰਮ ਪੰਖ ਕਰ ਉਡਰਿਆ। ਕੂੜ ਅਮਾਵਸ ਸੱਚ ਚੰਦਰਮਾ, ਦੀਸੈ ਨਾਹੀ ਕਹ ਚੜਿਆ। ਕਹਿੰਦੇ ਕੂੜ ਦੀ ਅਮਾਵਸ ਦੀ ਰਾਤ ਚਾਰੇ ਪਾਸੇ ਨਜ਼ਰ ਆਈ, ਸੱਚ ਰੂਪੀ ਚੰਦਰਮਾ ਨਜ਼ਰ ਨਹੀਂ ਜੇ ਆ ਰਿਹਾ। ਇੱਥੇ ਤਾਂ ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਹਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੇ ਅੰਧ, ਦੀਨੇ ਉਜਾੜੇ ਕਾ ਬੰਧ। ਐਸਾ ਕਰਮ ਜੋ ਹੋ ਰਿਹਾ ਏ। ਤੇ ਪਾਤਸ਼ਾਹ ਨੇ ਜਦੋਂ ਤੱਕਿਆ ਕਿ ਜਿਹੜੇ ਧਰਮੀ ਇਨਸਾਨ, ਉਹਨਾਂ ਨੇ ਲੋਕਾਂ ਨੂੰ ਧਰਮ ਸਮਝਾਉਣਾ ਸੀ, ਉਹ ਤਾਂ ਆਪ ਲੁੱਟ ਰਹੇ ਨੇ। ਇਸੇ ਕਰਕੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਤੇ ਦਾਤਾ ਜੀ ਨੇ ਸੋਚਿਆ, ਹੁਣ ਆਪ ਘਰ ਤੋਂ ਤੁਰਾਂਗਾ ਤੇ ਸਾਰਿਆਂ ਦੇ ਵਿੱਚ ਬੈਠ ਕੇ ਇਹ ਗੱਲ ਕੀਤੀ ਹੈ। ਕਹਿੰਦੇ ਅੱਜ ਤੋਂ ਮੈਂ ਲੁਕਾਈ ਨੂੰ ਸੋਧਣ ਦੇ ਲਈ ਘਰ ਤੋਂ ਤੁਰਨ ਲੱਗਿਆ। ਹੁਣ ਜੋ ਮਾਤਾ ਸੁਲੱਖਣੀ ਦੇ ਪਿਤਾ ਜੀ ਨੇ ਨਾ, ਭਾਈ ਮੂਲਾ ਜੀ, ਉਹ ਵੀ ਬੈਠੇ ਨੇ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਾਰੇ ਗੱਲਾਂ ਕਰਦੇ ਨੇ। ਕਹਿੰਦੇ ਜੇਕਰ ਘਰ ਹੀ ਛੱਡਣਾ ਸੀ ਤੇ ਵਿਆਹ ਹੀ ਨਾ ਕਰਾਉਂਦੇ, ਮੇਰੀ ਧੀ ਹੁਣ ਘਰ ਵਿੱਚ ਇਕੱਲੀ ਰਹਿ ਗਈ ਹੈ। ਉਲਾਂਭੇ ਦੇਣ ਵਾਲੇ ਵੀ ਨੇ। ਉੱਥੇ ਹੀ ਬੇਬੇ ਨਾਨਕੀ ਬੜੀ ਸ਼ਰਧਾ ਦੇ ਨਾਲ ਬੈਠੀ ਹੈ। ਬੇਬੇ ਨਾਨਕੀ ਨੂੰ ਪਤਾ ਹੈ ਮੇਰਾ ਵੀਰ ਜੋ ਕਰਦਾ ਏ, ਉਹਦਾ ਕਰਮ ਕੋਈ ਮਾੜਾ ਕੋਈ ਨਹੀਂ ਹੁੰਦਾ। ਇਸ ਕਰਕੇ ਉਹਨਾਂ ਦੇ ਮਨ ਦੇ ਵਿੱਚ ਕੇਵਲ ਵੀਰ ਦੇ ਲਈ ਪਿਆਰ ਬਹੁਤ। ਉੱਥੇ ਹੀ ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਾਰਿਆਂ ਨੂੰ ਮਿਲਦੇ ਨੇ ਨਾ, ਸਾਰਿਆਂ ਨੂੰ ਮਿਲਿਆ ਤੇ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਿਤਾ ਕਾਲੂ ਜੀ ਨੂੰ ਮਿਲੇ, ਉਹਨਾਂ ਦੀਆਂ ਅੱਖਾਂ ਨਮ ਨੇ। ਮਾਤਾ ਤ੍ਰਿਪਤਾ ਜੀ ਨੂੰ ਮਿਲੇ ਤੇ ਮਾਂ ਕਹਿਣ ਲੱਗੀ ਕਿ ਪੁੱਤਰਾ, ਮੈਂ ਤੈਨੂੰ ਇੱਕ ਗੱਲ ਕਹਿਣਾ ਚਾਹੁੰਦੀ ਆ। ਕੁਝ ਦਿਨ ਪਹਿਲਾਂ ਤੇਰੇ ਪਿਤਾ ਜੀ ਇੱਕ ਗੱਲ ਮੈਨੂੰ ਕਹਿੰਦੇ ਸਨ ਕਿ ਹੁਣ ਸਾਡੀ ਜੋ ਉਮਰ ਹੈ ਨਾ, ਉਹ ਵਡੇਰੀ ਹੋ ਚੁੱਕੀ ਹੈ, ਕਿਉਂਕਿ ਉਸ ਸਮੇਂ ਪਿਤਾ ਕਾਲੂ ਦੀ ਜੋ ਉਮਰ ਹੈ 67 ਸਾਲ, 67 ਉਹਨਾਂ ਦੀ ਉਮਰ ਹੋ ਚੁੱਕੀ ਹੈ।
ਤੇ ਪਿਤਾ ਜੀ ਕਹਿਣ ਲੱਗੇ, ਕਹਿੰਦੇ ਹੁਣ ਜੋ ਸਾਡੀ ਉਮਰ ਹੈ ਨਾ, ਉਹ ਵਡੇਰੀ ਬਜ਼ੁਰਗ ਅਵਸਥਾ ਹੋ ਚੁੱਕੀ, ਹੁਣ ਆਪਾਂ ਨਾਨਕ ਨੂੰ ਆਪਣੇ ਨਾਲ ਘਰ ਲੈ ਜਾਣਾ ਹੈ, ਹੁਣ ਇਹਨੂੰ ਕਿਤੇ ਬਾਹਰ ਨਹੀਂ ਭੇਜਣਾ, ਸਾਰੀ ਉਮਰ ਸਾਡੇ ਤੋਂ ਦੂਰ ਹੀ ਰਿਹਾ ਜੇ, ਹੁਣ ਇਹ ਬਜ਼ੁਰਗ ਅਵਸਥਾ ਜੇ, ਪਤਾ ਨਹੀਂ ਇਸ ਤਨ ਨੂੰ ਕਦੋਂ ਕੀ ਹੋ ਜਾਣਾ ਹੈ, ਤੇ ਇਹ ਨਾ ਹੋਵੇ ਕੱਲ ਨੂੰ ਇਹ ਤਨ ਸੰਸਾਰ ਦੇ ਵਿੱਚੋਂ ਚਲਿਆ ਜਾਵੇ ਤੇ ਮੈਨੂੰ ਕੋਈ ਹੋਰ ਬੇਗਾਨਾ ਚਾਰ ਮੋਢਿਆਂ ਤੇ ਛੱਡ ਕੇ ਸ਼ਮਸ਼ਾਨ ਘਾਟ ਆਵੇ। ਇਸ ਕਰਕੇ ਕਹਿੰਦੇ ਸਨ ਕਿ ਆਪਣੇ ਪੁੱਤਰ ਨੂੰ ਹੁਣ ਦੂਰ ਨਹੀਂ ਹੋਣ ਦੇਣਾ, ਤੇ ਪੁੱਤਰਾ ਤੂੰ ਹੁਣ ਚੱਲਿਆ ਏ ਤੇ ਦੱਸਦਾ ਵੀ ਨਹੀਂ ਕਿ ਵਾਪਸ ਕਦੋਂ ਆਵੇਂਗਾ, ਪਤਾ ਨਹੀਂ ਕਿੰਨਾ ਲੰਮੇਰਾ ਸਮਾਂ ਤੂੰ ਲਾ ਕੇ ਆਉਣਾ, ਤੂੰ ਦੱਸਦਾ ਵੀ ਕੋਈ ਨਹੀਂ ਪਿਆ। ਜਦੋਂ ਇਹ ਬੋਲ ਸੁਣੇ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮਾਤਾ ਤ੍ਰਿਪਤਾ ਦੀਆਂ ਅੱਖਾਂ ਨੂੰ ਸਾਫ਼ ਕਰਦਿਆਂ ਹੰਝੂ ਪੂੰਝੇ ਤੇ ਕਹਿਣ ਲੱਗੇ, ਕਹਿੰਦੇ ਮਾਂ ਮੈਨੂੰ ਪਤਾ ਹੈ ਮੈਂ ਅੱਜ ਤੱਕ ਤੁਹਾਡੀ ਕਿਸੇ ਗੱਲ ਤੇ ਖਰਾ ਨਹੀਂ ਜੇ ਉਤਰਿਆ। ਜਿੰਨੇ ਵਾਰ ਵੀ ਕੋਈ ਗੱਲਬਾਤ ਹੋਈ ਨਾ, ਤੁਸੀਂ ਆਖਿਆ ਕਿ ਮੈਂ ਕੋਈ ਕਿਰਤ ਕਮਾਈ ਕਰ ਲਵਾਂ, ਕਿਤੇ ਮੈਂ ਸਾਂਭ ਕੋਈ ਨਹੀਂ ਸਕਿਆ। ਤੁਸੀਂ ਕਾਰੋਬਾਰ ਦੇ ਵਿੱਚ ਪਾਉਣਾ ਚਾਹਿਆ, ਸਾਨੂੰ 20 ਰੁਪਈਏ ਦਿੱਤੇ, ਕਹਿੰਦੇ ਮੈਂ ਉਹਦਾ ਵੀ ਲੰਗਰ ਲਾ ਦਿੱਤਾ। ਕਹਿੰਦੇ ਬਾਅਦ ਵਿੱਚ ਤੁਸੀਂ ਕਾਰੋਬਾਰ ਦੇ ਵਿੱਚ ਜਦੋਂ ਭੇਜਿਆ, ਮੈਂ ਕੋਈ ਵੀ ਕੰਮ ਪੂਰਾ ਨਾ ਕਰ ਸਕਿਆ, ਪਰ ਮਾਂ ਮੈਂ ਇੱਕ ਵਾਅਦਾ ਅੱਜ ਤੈਨੂੰ ਜ਼ਰੂਰ ਕਰਦਾ, ਘਰ ਦੇ ਵਿੱਚ ਕੋਈ ਐਸਾ ਸਮਾਂ ਆਇਆ ਨਾ, ਜਦੋਂ ਘਰ ਵਿੱਚ ਕੋਈ ਐਸੀ ਗੱਲ ਹੋਈ, ਕੋਈ ਭਾਣਾ ਰੱਬ ਦਾ ਵਰਤ ਗਿਆ, ਮੈਂ ਮਾਂ ਇਹ ਵਾਅਦਾ ਕਰਦਾ ਮੈਂ ਘਰ ਵਿੱਚ ਹੋਵਾਂਗਾ, ਉਸ ਸਮੇਂ ਮੈਂ ਜ਼ਰੂਰ ਘਰ ਦੇ ਵਿੱਚ ਹੀ ਹੋਵਾਂਗਾ। ਇਹ ਬੋਲ ਕਹਿ ਕੇ ਭਾਈ ਮਰਦਾਨੇ ਨੂੰ ਸਤਿਗੁਰੂ ਨੇ ਨਾਲ ਲਿਆ ਜੀ। ਤੇ ਭਾਈ ਮਰਦਾਨਾ, ਯਾਦ ਰੱਖਿਓ, ਭਾਈ ਮਰਦਾਨਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ 10 ਸਾਲ ਵੱਡੇ ਨੇ ਤੇ 44 ਸਾਲ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਭਾਈ ਮਰਦਾਨੇ ਨੇ ਰਬਾਬ ਵਜਾਈ ਹੈ। 44 ਸਾਲ ਕੋਈ ਥੋੜੀ ਉਮਰ ਨਹੀਂ, 44 ਸਾਲ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਰਹੇ। ਤੇ ਜਿੱਦਣ ਭਾਈ ਮਰਦਾਨੇ ਦੀ ਮੌਤ ਹੋਈ ਨਾ, ਫੌਤ ਸੰਸਾਰ ਦੇ ਵਿੱਚੋਂ ਚਲੇ ਗਏ, ਉਸ ਸਮੇਂ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਉਦਾਸੀਆਂ ਤੇ ਨਹੀਂ ਜੇ ਗਏ। ਕਿ ਪਿਆਰ ਭਾਈ ਮਰਦਾਨੇ ਦੇ ਨਾਲ ਇੰਨਾ ਜੀ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜੋ ਉਸ ਸਮੇਂ ਭਾਈ ਮਰਦਾਨੇ ਨੂੰ ਨਾਲ ਲਿਆ ਤੇ ਘਰ ਤੋਂ ਚੱਲੇ ਨੇ। ਹੁਣ ਆਪਾਂ ਉਸ ਬਗਦਾਦ ਫੇਰੀ ਦੀ ਗੱਲ ਕਰਨੀ ਹੈ, ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ ਨੇ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ।
ਹੁਣ ਦੇਖੋ, ਇਸ ਗੱਲ ਨੂੰ ਥੋੜਾ ਜਿਹਾ ਨਾ ਆਪਾਂ ਟਿਕਾ ਦੇ ਨਾਲ ਸੁਣੀਏ। ਸਾਡੀ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਜੋ ਸ਼ਰਧਾ ਹੈ, ਸਾਡਾ ਪਿਆਰ ਬਾਬੇ ਨਾਨਕ ਤੇ ਬਣਿਆ ਰਹਿ ਜਾਵੇ, ਮਨ ਵਿੱਚ ਸ਼ੰਕਾ ਨਾ ਆਵੇ, ਕਿਉਂਕਿ ਆਪਾਂ ਨਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕੇਵਲ ਪੰਜਾਂ ਤੱਤਾਂ ਦਾ ਇੱਕ ਇਨਸਾਨ ਬਣਾ ਕੇ ਚੱਲੇ ਆ। ਆਪਾਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਇਨਸਾਨ ਨਾ ਜਾਣੀਏ। ਉਹਨਾਂ ਨੂੰ ਭਾਈ ਗੁਰਦਾਸ ਜੀ ਕਹਿੰਦੇ ਨੇ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਜਦੋਂ ਅਕਾਲ ਪੁਰਖ ਦਾ ਰੂਪ ਕਰਕੇ ਜਾਣਾਂਗੇ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਆਪ ਮਾਲਕ ਨੇ ਕਿਰਪਾ ਕੀਤੀ ਹੈ ਤੇ ਜਗਤ ਸੰਸਾਰ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਰੂਪ ਬਣ ਕੇ ਆਏ ਨੇ। ਇਸ ਕਰਕੇ ਕੇਵਲ ਪੰਜਾਂ ਤੱਤਾਂ ਦਾ ਸਰੀਰ ਕਰਕੇ ਨਾ ਜਾਣੀਏ। ਹੁਣ ਭਾਈ ਗੁਰਦਾਸ ਜੀ ਕਹਿੰਦੇ ਨੇ, ਕਿਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨਾ ਮਿੱਠਲ ਕੋਟ ਦੀ ਧਰਤੀ, ਇਹ ਬਗਦਾਦ ਦੀ ਫੇਰੀ ਦੀ ਗੱਲ ਆਉਂਦੀ ਹੈ। ਸਤਿਗੁਰੂ ਜਦੋਂ ਇਸ ਉਦਾਸੀ ਤੇ ਜਾਂਦੇ, ਮਿੱਠਲ ਕੋਟ ਦੀ ਧਰਤੀ ਨੂੰ ਤੁਰੇ ਜਾਂਦੇ ਤੇ ਸਾਹਮਣੇ ਇੱਕ ਫਕੀਰ ਮੀਆਂ ਮਿੱਠਾ ਬੈਠਾ ਹੈ। ਹਜੇ ਗੁਰੂ ਨਾਨਕ ਸਾਹਿਬ ਮਹਾਰਾਜ ਪਹੁੰਚੇ ਨਹੀਂ, ਰਸਤੇ ਦੇ ਵਿੱਚ ਹੀ ਜਾਂਦੇ ਨੇ ਤੇ ਜਿਹੜਾ ਮੀਆਂ ਮਿੱਠਾ ਹੈ ਨਾ, ਉਹ ਸ਼ਬਦ ਦਾ ਬਹੁਤ ਵੱਡਾ ਅਭਿਆਸੀ ਹੈ। ਕਿਉਂਕਿ ਆਪਾਂ ਕੇਵਲ ਇਹ ਕਹੀਏ ਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪਹਿਲਾਂ ਕੋਈ ਵੀ ਫਕੀਰ ਪੈਦਾ ਨਹੀਂ ਹੋਇਆ, ਕੋਈ ਸੰਸਾਰ ਦੇ ਵਿੱਚ ਰੱਬ ਦੇ ਵਿੱਚ ਭੇਦ ਨਹੀਂ, ਤਾਂ ਬਹੁਤ ਗਲਤ ਗੱਲ ਜੇ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪਹਿਲਾਂ ਭਗਤ ਕਬੀਰ ਜੀ ਹੋ ਚੁੱਕੇ ਨੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪਹਿਲਾਂ ਭਾਈ ਭਗਤ ਰਵਿਦਾਸ ਜੀ ਹੋ ਚੁੱਕੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪਹਿਲਾਂ ਜੈ ਦੇਵ ਭਗਤ ਹੋ ਚੁੱਕੇ ਨੇ। ਇਸੇ ਕਰਕੇ ਗੁਰਮੁਖ ਪਿਆਰੇ ਪਹਿਲਾਂ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਸੰਸਾਰ ਦੇ ਵਿੱਚ ਨੇ। ਜਦੋਂ ਇਹ ਮੀਆਂ ਮਿੱਠਾ ਸ਼ਬਦ ਦਾ ਬਹੁਤ ਵੱਡਾ ਅਭਿਆਸੀ ਹੈ, ਇਹਨੇ ਧਿਆਨ ਲਾਇਆ ਤੇ ਚੇਲੇ ਸਾਹਮਣੇ ਬੈਠੇ ਨੇ। ਮਿੱਠਲ ਕੋਟ ਦੀ ਧਰਤੀ ਜੋ ਪਾਕਿਸਤਾਨ ਦੇ ਵਿੱਚ ਹੈ। ਉਸ ਸਮੇਂ ਇਹ ਮੀਆਂ ਮਿੱਠਾ ਬੈਠਾ ਤੇ ਆਪਣੇ ਚੇਲਿਆਂ ਨੂੰ ਕਹਿਣ ਲੱਗਾ ਕਿ ਚੇਲਿਓ, ਉਹਨਾਂ ਨੂੰ ਬੋਲ ਕਹਿੰਦਾ ਹੈ, ਸਾਖੀਆਂ, ਜਨਮ ਸਾਖੀਆਂ ਦੇ ਵਿੱਚ ਇਹ ਬੋਲ ਲਿਖੇ, ਕਹਿੰਦੇ ਯਾਰੋ ਯਾਦ ਰੱਖਿਓ, ਗੁਰੂ ਨਾਨਕ ਆ ਰਿਹਾ ਜੇ, ਨਾਨਕ ਫਕੀਰ ਆਉਂਦਾ ਪਿਆ ਹੈ। ਤੇ ਕਹਿੰਦੇ ਆਪਾਂ ਗਿਆਨ ਦੀ ਐਸੀ ਗੱਲ ਕਰਨੀ ਹੈ। ਤੇ ਕਹਿੰਦੇ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ ਹੈ ਨਾ, ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਵੀ ਇਸੇ ਢੰਗ ਦੇ ਨਾਲ ਲਾਹ ਦੇਣਾ ਹੈ। ਹੁਣ ਜਦੋਂ ਇਹ ਬੋਲ ਕਹੇ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੁਰੇ ਆਉਂਦੇ ਹੀ ਹੱਸ ਪੈਂਦੇ ਨੇ। ਭਾਈ ਮਰਦਾਨਾ ਨਾਲ ਤੁਰਿਆ ਆਉਂਦਾ ਹੈ ਤੇ ਭਾਈ ਮਰਦਾਨਾ ਜੀ ਪੁੱਛਣ ਲੱਗੇ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ, ਕਹਿੰਦੇ ਸਤਿਗੁਰੂ ਹੱਸੇ ਕਿਉਂ?
ਤੇ ਭਾਈ ਮਰਦਾਨੇ ਨੂੰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਮਰਦਾਨਿਆ, ਮੀਆਂ ਮਿੱਠਾ ਕਹਿੰਦਾ ਹੈ, ਕਹਿੰਦੇ ਜਦੋਂ ਗੁਰੂ ਨਾਨਕ ਆਇਆ ਦੁੱਧ ਤੋਂ ਮਲਾਈ ਵਾਂਗੂ ਲਾਹ ਦੇਵਾਂਗੇ। ਕਹਿੰਦੇ ਮਰਦਾਨਿਆ ਦੇਖ ਰੰਗ ਕਰਤਾਰ ਦੇ, ਪਰਮਾਤਮਾ ਦੀ ਕਿਰਪਾ ਰਹਿ ਜਾਵੇ, ਸਤਿਗੁਰੂ ਦੀ ਦਇਆ ਰਹਿ ਜਾਵੇ ਨਾ, ਕਹਿੰਦੇ ਯਾਦ ਰੱਖੀ, ਕਹਿੰਦੇ ਜਿਵੇਂ ਨਿੰਬੂ ਨਿਚੋੜੀਦਾ, ਕਹਿੰਦੇ ਇਸ ਤਰ੍ਹਾਂ ਉਹਦੇ ਹੰਕਾਰ ਨੂੰ ਨਿਚੋੜ ਦੇਵਾਂਗੇ। ਜਦੋਂ ਪਾਤਸ਼ਾਹ ਨੇ ਇਹ ਬੋਲ ਕਹੇ ਤੇ ਦੂਜੇ ਪਾਸੇ ਸਤਿਗੁਰੂ ਦੀ ਐਸੀ ਇੱਕ ਖੇਡ ਵਰਤੀ ਹੈ ਤੇ ਆਪਣੀ ਗੱਦੀ ਦੇ ਉੱਤੇ ਬੈਠਾ ਜਿਹੜਾ ਮੀਆਂ ਮਿੱਠਾ ਹੈ ਨਾ, ਥੱਲੇ ਡਿੱਗ ਪੈਂਦਾ ਹੈ। ਜਿਹੜੇ ਚੇਲੇ ਬੈਠੇ ਨੇ, ਚੇਲਿਆਂ ਨੇ ਉਠਾਇਆ ਤੇ ਪੁੱਛਣ ਲੱਗੇ ਹੋਇਆ ਕੀ? ਕਹਿੰਦੇ ਮੀਆਂ ਮਿੱਠਾ ਕਹਿਣ ਲੱਗਾ, ਕਹਿੰਦੇ ਮੈਂ ਤਾਂ ਕਹਿੰਦਾ ਸਾਂ ਕਿ ਮੈਂ ਦੁੱਧ ਤੋਂ ਮਲਾਈ ਵਾਂਗੂ ਲਾਹ ਦੇਵਾਂਗਾ। ਕਹਿੰਦੇ ਚੇਲਿਓ, ਕਹਿੰਦੇ ਯਾਦ ਰੱਖਿਓ, ਦੁੱਧ ਤੋਂ ਮਲਾਈ ਉਤਰ ਜਾਵੇ, ਦੁੱਧ ਕੰਮ ਆ ਜਾਂਦਾ ਹੈ, ਪਰ ਜੇਕਰ ਨਿੰਬੂ ਵਾਂਗੂ ਨੁੱਚੜ ਜਾਵੇ ਨਾ, ਉਹਨੂੰ ਕੂੜੇ ਤੇ ਢੇਰ ਤੇ ਸੁੱਟ ਦਿੱਤਾ ਜਾਂਦਾ ਹੈ। ਕਹਿੰਦੇ ਉਹ ਆਖਦਾ, ਗੁਰੂ ਨਾਨਕ ਆਖਦਾ ਕਿ ਨਿੰਬੂ ਵਾਂਗੂ ਨਿਚੋੜ ਦੇਵਾਂਗਾ। ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਪਹੁੰਚੇ ਨੇ ਤੇ ਉਹਨਾਂ ਦੇ ਚਰਨਾਂ ਵਿੱਚ ਢਹਿ ਪੈਂਦਾ ਤੇ ਮਾਲਕ ਨੂੰ, ਸਤਿਗੁਰੂ ਨੂੰ ਕਹਿੰਦਾ, ਦਾਤਿਆ ਮਨ ਵਿੱਚ ਹੰਕਾਰ ਦੀ ਭਾਵਨਾ ਸੀ, ਤੇਰੀ ਕਿਰਪਾ ਹੋਈ, ਤੇਰੀ ਰਹਿਮਤ ਦੇ ਨਾਲ।